ਤੈਂ ਪੱਪੀ ਲੈਣਾ ਹੈ?
ਪੱਪੀ ਤਾਂ ਲੈ ਲਾਂਗੇ ਕਿ ਪੀਸ ਤਾਂ ਦਿਖਾ ਦੇ ਕੀ ਆ।
ਉਹ ਪੱਪੀ ਮੈਨੂੰ ਐ ਦੱਸ, ਜੇ ਤੈਂ ਲੈਣਾ ਹੈ, ਤਾਂ ਦੱਸ। ਹੈ ਮੇਲ ਚਾਹੀਦਾ ਕਿ ਫੀਮੇਲ ਚਾਹੀਦਾ ਪੱਪੀ?
ਕਿੱਥੋਂ ਆ ਬੰਦਾ?
ਹੈ ਕਿਵੇਂ?
ਬੰਦਾ ਕਿੱਥੋਂ ਆ?
ਬੰਦਾ ਕਿਹੜਾ?
ਆ ਤੇ ਚੱਲ ਤੂੰ ਆਪ ਹੀ ਤਾਂ ਕਹੀ ਜਾਂਦਾ ਹੈਗਾ।
ਪਸੌਰ ਤੋਂ ਮੈਂ ਤਾਂ।
ਮੇਰਾ ਸਾਲ ਕਿਹੜਾ ਤੂੰ ਪਾ ਦੇ ਨਾਲੇ ਕਰੇ ਸੀ ਪੀਸ ਪਾਸ ਕੀ ਵੀ।
ਕੁੱਤੇ ਦੀ ਗੱਲ ਕਰਦਾ ਮੈਂ।
ਮੱਤਰ ਫਟੇ ਨੂੰ ਤੇਰੇ ਬਾਹਰ ਨਾਲੇ ਤਾਂ ਕੰਜਰ ਦਾ ਪੀਸਾ ਦੀ ਫੋਟੋ ਮੰਗਾਈ ਜਾਂਦਾ ਸੀ, ਮੈਂ ਪਤਾ ਨਹੀਂ ਕਿਹੜਾ ਹੈਗਾ ਪੀਸ ਪਾਸ ਕੋਈ।
ਪੀਸ ਮੇਰਾ ਸਾਲਕਣੇ ਉਹੀ ਪੀਸ ਦੀ ਗੱਲ ਕਰਦਾ ਵੀ ਪੀਸ ਮਤਲਬ ਆਈਟਮ, ਆਈਟਮ।
ਫਿਰ ਮੈਂ ਤਾਂ ਤੀਵੀਂ ਦੀ ਗੱਲ ਕਰਦਾ, ਕਾਹਨੂੰ ਮੇਥੋਂ ਤੂੰ ਪੰਜਾਬੀ ਚ ਖਾਏਗਾ?
ਤੂੰ ਮੁੜ ਕੁੜ ਕੇ ਗੱਲ ਸਾਲੀ ਤੀਵੀਂ ਤੇ ਕਿਉਂ ਰੱਖਦਾ ਯਾਰ? ਤੈਨੂੰ ਪਤਾ ਨਹੀਂ ਹੈਗਾ ਵੀ ਮੈਂ ਕੁੱਤਿਆਂ ਬਿੱਲਿਆਂ ਦਾ ਵਪਾਰ ਕਰਦਾ?
ਮੇਰਾ ਸਾਲੇ ਫਿਰ ਮੈਂ ਤਾਂ ਬੰਦਾ, ਮੈਂ ਤਾਂ ਤੀਵੀਂ ਦੀ ਗੱਲ ਰੱਖੂ।
ਕਮਾਲ ਕਰਦਾ ਯਾਰ। ਹੁਣ ਮੈਂ ਤਾਂ ਜਿਹੜਾ ਕਿੱਤਾ ਕਰਦਾ ਫਿਰ ਉਸੇ ਦੀ ਗੱਲ ਕਰੂੰਗਾ ਨਾ। ਮੈਂ ਤਾਂ ਮੈਂ ਤਾਂ ਮੈਂ ਤਾਂ ਬਿਜ਼ਨਸ ਦੀ ਡੀਲ ਕਰ ਰਿਹਾ ਕਿਸੇ ਬੰਦੇ ਨਾਲ।
ਫਿਰ ਮੈਂ ਤਾਂ ਬਾਹਾ ਕਿ ਤੂੰ ਤਾਂ ਬੰਦੀ, ਤੂੰ ਤਾਂ ਦੂਜਾ ਹੈਗਾ ਨਾਜਰਾ, ਤੂੰ ਤਾਂ ਉਹ ਵੀ ਕੁੱਤੇ ਪਕਾਈ ਮਾਰੀ ਨਾ, ਕੁੱਤੇ ਕੰਮ ਚ ਵੜ ਗਿਆ ਤੂੰ।
ਉਹ ਦੂਜੇ ਤੀਜੇ
ਮੈਨੂੰ ਤਾਂ ਐਸੀ ਬਾਹਾ ਕਿਤੇ ਤੂੰ ਕੀ ਕੋਈ ਵੀ ਪੀਸ ਦੀ ਗੱਲ ਕਰਦਾ, ਕੋਈ ਬੰਦੇ ਦੀ ਫੋਟੋ ਆ ਕਿਸੇ ਦੀ।
ਤੈਨੂੰ ਮੈਂ ਹੋਰ ਦੱਸਦਾ, ਇਹੀ ਪੱਪੀ ਨਾਮ ਦੇ ਪਿੱਛੇ ਪਹਿਲਾਂ ਮੈਨੂੰ ਸੀਬੋ ਬਹੁਤ ਕੁਛ ਬੋਲ ਕੇ ਗਈ ਹੈ। ਤੂੰ ਮੇਰੇ ਸਾਲਾ ਨਾਲੇ ਕਹਿੰਦੀ ਪੱਪੀ ਦਬਾ ਮੈਨੂੰ।
ਹੈ ਕੀ ਐ ਪੱਪੀ?
ਉਹ ਕਤੂਰੇ ਦੀ ਗੱਲ ਕਰਦਾ ਯਾਰ।
ਫਿਰ ਮੇਰੇ ਸਾਲਾ ਮੈਂ ਗਲੇ ਤੋਂ ਮੈਂ ਕੀ ਕਰਾਉਣਾ ਗਲੇ ਤੋਂ ਕੰਜਰ ਦਿਆ ਬੌਲਿਆ। ਓਹੋ
ਉਹ ਇਹ ਤਾਂ ਬਹੁਤ ਵਧੀਆ ਚੀਜ਼ ਹੁੰਦੀ ਆ।
ਤੂੰ ਤਾਂ ਕਿਤੇ ਹੋਰ ਫਿਰਦਾ ਤੁਰਿਆ, ਮੈਂ ਕਿਤੇ ਹੋਰ ਫਿਰਦਾ ਸੀ ਤੁਰਿਆ।
ਫਿਰ ਮੈਨੂੰ ਨਹੀਂ ਨਾ ਪਤਾ ਹੈਗਾ ਵੀ ਤੂੰ ਕੀ ਭਾਲਦਾ ਹੈ।
ਪਾ ਆ ਚੱਲ ਕੋਈ ਨਾ, ਉਹ ਤਾਂ ਕੋਈ ਗੱਲ ਨਹੀਂ ਆ।
ਹਾਂ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਤਾਂ ਦੇਖ ਦਿੱਲੀ ਜਾਣਾ ਸੀ ਅੱਜ।
ਹੈ ਹੈ
ਦਿੱਲੀ ਵਾਲਾ ਤਾਂ ਹੋ ਗਿਆ ਫਿਰ ਸਮਝ ਲੈ ਮੇਰਾ ਰੱਦ। ਹੁਣ ਮੈਂ ਤੇਰੇ ਲਈ ਵੀ ਰਹੂੰਗਾ ਵੀ ਆਥਣ ਦਾ ਬੰਦੋਬਸਤ ਕਰੀਏ ਆਪਾਂ।
ਸਾਲੇ ਦਾ ਤਾਂ ਦਾਰੂ ਨੂੰ ਕਹਿੰਦਾ ਹੈਗਾ, ਦਾਰੂ ਨੂੰ ਲੱਗੂ ਤੱਤ।
ਹੋ ਰਹੀ ਮੈਂ ਰਹੂੰਗਾ ਮਹਾਵਰੇ।
ਹੈ ਕੀ ਕਹਿਣਾ ਚੱਲ ਰਾਇ ਤਾਂ ਜਾ ਇਤਕੀ ਆਇਆ ਪਈ ਡਾਜਰਾ, ਦੇਖ ਕਬੀਲਦਾਰੀ ਆਪਾਂ ਤੋਂ ਖੋਲੀ ਜਵਾਕ ਜਿਹੜੀ, ਠੀਕ ਹੈ।
ਹਾਂ, ਅੱਛਾ, ਹਾਂ,
ਉਹੀ ਗੱਲ ਹੋਈ ਐ ਇਤਕੀ ਮੇਰੇ ਸਾਲੇ ਦਾ ਨਸਕਾਨ ਹੋ ਗਿਆ ਬਾਲਾ ਵੱਡਾ, ਜੀਰੀ ਡੋਬ ਗਈ, ਜੀਰੀ ਤਾਂ ਮੇਰੇ ਸਾਲ ਦੀ ਪੈਂਟ ਬਣਤੀ ਰਹਿ ਗਈ।
ਓ ਹੋ ਹੋ ਹੋ, ਮੇਰੀ ਗੱਲ ਸੁਣ ਲੈ ਵੀਰੇ।
ਪਿਛਲੀ ਵਾਰ ਮੇਰੀ ਤੂੰ ਪੂਰੀ ਗੱਲ ਸੁਣ ਪਹਿਲਾਂ, ਪਿਛਲੀ ਵਾਰ ਜਿਹੜੀ ਆਪਾਂ ਇੱਕ ਸੌ ਪੰਜ ਬਣ ਕੱਢੀ ਆ ਉਹ ਤਾਂ ਇਤਕੀ ਅੱਧੇ ਰਹਿ ਗਈ, ਇਤਕੀ ਤਾਂ ਪੈਂਟ ਤੇ ਬਸਾ ਗਈ ਆ ਗਈ।
ਹਾਂ ਹਾਂ
ਠੇਕਾ ਗਲ ਪੈ ਗਿਆ, ਪੰਜਾਹ ਹਜ਼ਾਰ ਰੁਪਇਆ ਘਰੋਂ ਪੈ ਗਿਆ ਆਪਣਾ ਤਾਂ, ਆਪਦੀ ਜੀਰੀ ਪਾ ਕੇ ਠੇਕੇ ਵਾਲੇ ਚ ਪੰਜਾਹ ਹਜ਼ਾਰ ਘਰੋਂ ਪੈ ਗਿਆ।
ਹਾਂ,
ਕੀ ਕਰਾਂ
ਫਿਰ ਮੰਨ ਮੰਨ ਲੈ ਤੂੰ ਤਾਂ ਦਾਰੂ ਪੀਣੀ ਛੱਡਤੀ।
ਦਾਰੂ ਮੇਰੇ ਸਾਲ ਦਾ ਰੁਪਈਏ ਨਹੀਂ ਕਿਤੇ ਹੁਣ ਤੈਨੂੰ
ਦਾਰੂ ਤਾਂ ਮੈਂ ਲਿਆ ਦੂੰ ਖਸਮਾ, ਕਿਉਂ ਰੋਨਾ ਹੈ, ਕਿਉਂ ਪਿੱਟਦਾ ਹੈ? ਦਾਰੂ ਤਾਂ ਮੈਂ ਪਲਿਆ ਦੂੰ, ਮੈਂ ਕਹਿਣਾ ਵੀ ਫੜ ਲਿਆ, ਪੈਸੇ ਹੈਗੇ ਮੇਰੇ ਲਵੇ।
ਦਾ ਫੇਰ ਤਾਂ ਆਏ ਤਾਂ ਆਏ ਨਹੀਂ, ਆਏ ਨਹੀਂ ਮੈਂ ਉਹ ਤਾਂ ਤੈਨੂੰ ਗੱਲ
ਹਾਂ, ਉਹੀ ਮੇਰਾ ਸਾਲਾ ਘਿਣੇ ਲੱਗ ਗਿਆ ਪਾਉਣਾ, ਐ ਹੋ ਗਿਆ ਜੀ, ਉਹ ਹੋ ਗਿਆ ਜੀ, ਉਹ ਮੈਂ ਹੁਣ ਤਾਂ ਬਥੇਰਾ ਲੰਘ ਜੂ ਅੰਦਰ।
ਚੱਲ ਕੋਈ ਨਾ। ਅੰਦਰ ਨਾ ਰਾਮਾ, ਮੇਰੀ ਗੱਲ ਤਾਂ ਸੁਣਾ, ਇਹ ਤਾਂ ਚੱਲ ਪੀਤੀ ਜਾਊਗੀ। ਇੱਕ ਤਾਂ ਨਾ ਅੰਦਰ ਰਾਮਾ ਅੰਦਰ ਕਰੀ ਜਾਂਦਾ ਡੰਗਰ ਬੱਸੇ ਦਾ ਕੰਮ ਕਰੀ ਜਾਂਦਾਗਾ ਉਹ, ਕੋਈ ਗੱਲ ਨਹੀਂ ਆਪਾਂ ਰਾਮੇ ਨੂੰ ਭੇਜ ਦਾਂਗੇ, ਸਮਾਨ ਤਾਂ ਉਹ ਫੜ ਲਿਆਊਗਾ, ਪੈਸੇ ਫੜਾ ਦੀ ਤੂੰ ਉਹਨੂੰ।
ਹਾਂ,
ਉਹ ਆਏ ਹੋ ਗਿਆ ਅੱਜ ਕੰਮ ਸਾਰੀ ਸਾਡੇ ਤੇ ਸੀਗਾ।
ਹਾਂ, ਅੱਛਾ।
ਉਹ ਆਪਣਾ ਜਿੰਦਰ ਤੇ ਇਹ ਸੰਦੀਪ ਦਾ ਗਏ ਹੋਏ ਨੇ ਪਟਿਆਲੇ ਕਬਾੜ ਚ।
ਅੱਛਾ,
ਉਹ ਰੈਡੀਏਟਰ ਤੇ ਤੈਨੂੰ ਮੈਂ ਦੱਸਦਾ, ਉਹ ਮੇਰੇ ਸਾਲ ਦਾ ਨਾਲ ਤਾਂ ਨੁਕਸਾਨ ਹੋ ਗਿਆ ਮੇਤੋਂ।
ਕੀ ਹੋ ਗਿਆ
ਉਹ ਪਾਣੀ ਦੇ ਭੁਲੇਖੇ ਮੇਤੋਂ ਤਾਂ ਡੱਕੇ ਹੋਏ ਤੋਂ ਦਾਰੂ ਪੈ ਗਈ ਉਹਦੇ ਰੈਡੀਏਟਰ ਜੇ ਚ, ਉਹਨੂੰ ਅੱਗ ਲੱਗ ਗਈ ਕੰਜਰ ਦੇ ਨੂੰ।
ਫਿਰ? ਐਂ ਕੀ ਹੁੰਦਾ ਸੀ?
ਪਹਿਲਾਂ ਤਾਂ ਚੋਕ ਹੋ ਗਿਆ ਉਹ, ਅੱਗ ਲੱਗ ਗਈ, ਉਹ ਤਾਂ ਭਭੂਕਾ ਨਿਕਲ ਗਿਆ।
ਹਾਂ,
ਉਹ ਲੈਣ ਗਏ ਨੇ, ਇਹਨਾਂ ਨੂੰ ਤਾਂ ਨਹੀਂ ਪਤਾ ਗੱਲ ਦਾ ਵੀ ਗੱਲ ਕੀ ਬਣੀ।
ਵਾਹ ਵੀ ਵਾਹ।
ਇਹਨਾਂ ਨੂੰ ਤਾਂ ਐ ਕਹਿੰਦਾ ਵੀ ਭਾਈ ਇਹ ਤਾਂ ਕੁਦਰਤੀ ਹੋ ਗਿਆ ਕੰਮ।
ਹਾਂ, ਅੱਛਾ।
ਹਾਂ, ਤੂੰ ਉਰੇ ਬੈਠ, ਰਾਮੇ ਨੂੰ ਕੰਮ ਨਿਬੇੜ ਲੈਣ ਦੇ, ਫਿਰ ਆਪਾਂ ਚੱਲਦੇ ਆ ਖੇਤ ਬੰਨੇ ਕਿ ਨਹੀਂ?
ਆਹੋ, ਕੋਈ ਚੱਕਰ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਕੰਮ ਮੇਰਾ ਚੱਲਦਾ ਵਧੀਆ ਕੁੱਤਿਆਂ ਕਾਤਿਆਂ ਵਾਲਾ, ਦੋ ਪੈਸੇ ਮੇਰੇ ਕੋਲੇ ਹੈਗੇ, ਮੈਂ ਗੁੰਜਾਇਸ਼ ਚ ਆ, ਤੈਨੂੰ ਪਤਾ ਪਹਿਲਾਂ ਵੀ ਗੁੰਜਾਇਸ਼ ਚ ਸੀ ਹੈ।
ਹਾਂ ਦੇਖ ਵਧੀਆ ਕਰਨਾ, ਚਲੋ। ਹਾਂ ਹਾਂ, ਨਾ ਕੋਈ ਜਿਹੜੀ ਭੁਲਾ ਦੇਗਾ, ਆਪਾਂ ਤਾਂ ਭੱਜਣੀ ਤੇ ਤੋਂ, ਆਪਾਂ ਤਾਂ ਕਦੇ ਭੱਜਣੀ ਤੇ ਤੋਂ।
ਵੀ ਤੁਸੀਂ ਮੈਨੂੰ ਆ ਦੱਸੋ ਕਿਹੜੀ ਪੀਣੀ ਹੈ? ਹੈ ਅੰਗਰੇਜ਼ੀ ਅੰਗਰੇਜ਼ੀ ਹੈ।
ਆਪਣੇ ਲਈ ਤਾਂ ਜੋ ਹੁੰਦਾ ਤੇਰੇ ਮੂਹਰੇ ਧਰਿਆ, ਜਿਹੜੀ ਮਰਜ਼ੀ ਲਿਆਇਓ, ਕੋਈ ਗੱਲ ਨਹੀਂ।
ਬਸ ਫਿਰ ਆ ਜਾਣ ਦੇ। ਹੁਣ ਹੁਣ ਮੇਰਾ ਸਾਲਾ ਬਥੇਰਾ ਖੁਸ਼ ਹੈ, ਹੈ ਹੁਣ ਖੁਸ਼ ਹੈ।
ਹਾਂ, ਨਾ ਨਾ, ਇਹੀ ਜੀ ਗੱਲ ਨਹੀਂ, ਆਪਾਂ ਤੇ ਤੋਂ ਬਾਰੇ ਨਹੀਂ ਹੈਗੇ ਨਾਚਰਾ।
ਹਾਂ, ਬਾਰੇ ਤਾਂ ਬਾਰੇ ਨਾ ਨਾ ਨਾ, ਬਾਰੇ ਤਾਂ ਤੂੰ ਹੋ ਗਿਆ ਸੀਗਾ ਆ, ਇੱਕ ਮਿੰਟ ਪਹਿਲਾਂ ਤੂੰ ਬਾਹਰ ਹੀ ਸੀਗਾ ਮੈਥੋਂ।
ਤੇਰਾ ਆਪਦਾ ਘਰ ਆ, ਦਿਨ ਰਾਤ ਆ, ਤੂੰ ਜਿੱਦਾਂ ਮਰਜ਼ੀ ਰਹੇ ਉਰੇ। ਇਹ ਇਹ ਤੀਵੀਆਂ ਵੀ ਹੈਗੀਆਂ ਨੇ ਤੁਹਾਡੇ ਵਾਲੇ ਕੱਪ ਚ ਵੀ ਕੋਈ ਕੁੱਤੇ ਕਾਸੇ ਕੋਈ
ਤੀਵੀਆਂ ਤਾਂ ਆ ਉੱਥੇ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕਰਦੇ ਨੇ, ਉੱਥੇ ਆਉਂਦੀਆਂ ਨੇ ਬਾਹਰਲੇ ਦੇਸ਼ੋਂ ਅੰਗਰੇਜ਼ਾਂ।
ਗਰੇਜਣਾ, ਮਤਲਬ ਇਹ ਗਲਾ ਗਰੇਜਣਾ ਵੀ ਰੱਖਦੀ ਨੇ ਕਤੀੜ।
ਹਾਂ ਹਾਂ, ਬਹੁਤ ਰੱਖਦੇ ਨੇ ਕਤੀੜਾ।
ਅੱਛਾ, ਫਿਰ ਮੈਂ ਤੈਨੂੰ ਹੋਰ ਕਹਿੰਦਾ ਸੀ, ਮੈਂ ਬਾਗ ਚੱਲਦਾ ਨਾਲ, ਕਈ ਵਾਰ ਉੱਥੇ ਕੋਈ ਹੈ ਬੰਦੇ ਦੀ ਲੋੜ ਹੋਵੇ, ਮੈਂ ਨਾਲ ਬਾਗ ਚੱਲਦਾ ਮੈਂ।
ਹਾਂ, ਉਹ ਤੇਰਾ ਉੱਥੇ ਕੋਈ ਕੰਮ ਨਹੀਂ ਹੈਗਾ, ਨਾ ਫਾਲਤੂ ਬੰਦੇ ਨੂੰ ਉੱਥੇ ਖੜਨ ਦੇਣ, ਉਹ ਤਾਂ ਬੰਦੇ ਦੀ ਅੱਖ ਦੇਖ ਕੇ ਦੱਸ ਦਿੰਦੇ ਨੇ।
ਅੱਛਾ ਜੀ। ਬਾਅਦ ਆਪਣੀ ਥਾਈ ਕੋਲੇ ਕੁੱਤੀ ਸੂਈ ਹੋਈ ਆ, ਮੈਂ ਦੋ ਝੋਲੇ ਚੋਹ ਵਾਲੇ ਨਾਲ ਗਲੇ ਨਾਲ ਚੱਕ ਲੈਣਾ ਹੈਗਾ, ਮੇਰੇ ਸਾਲੇ ਤੇ ਰੰਗ ਮਾਰ ਦਾਂਗੇ, ਡੱਬ ਖੜੱਬੇ ਕਰਕੇ ਲੈ ਜਾਂਦੇ ਆ।
ਹਾਂ ਹਾਂ, ਹੋਰ ਹੁਣ ਹਾਂ,
ਹੋਰ ਕਰਦੇ ਆ ਖੁਰਪੇ ਨਾਲ ਵੜਦੇ ਨੇ ਪੂਸਾ ਉਹਨਾਂ ਦੀ ਤਾਂ ਦੂਜੇ ਲੱਗਣਗੇ ਮੇਰੇ ਸਾਲੇ ਵੀ ਬਾਹਰੋਂ ਆਏ ਹੋਏ ਨੇ।
ਆਹੋ ਆਹੋ, ਇੱਕ ਉਹ ਨਸਲ ਜੀ ਹੈਗੀ ਆ, ਉਹ ਪਤਾ ਨਹੀਂ ਕੀ ਨਾਂ ਬੋਲਦੇ ਨੇਗੇ, ਉਹ ਹੀ ਹੁੰਦੀ ਆ।
ਹਾਂ ਹਾਂ,
ਹਾਂ, ਹੋਰ ਹੁਣ ਆਈ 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 ਬਣਾ ਪਾਗਲ, ਤੈਨੂੰ ਪਤਾ ਹੈ ਮੇਰੇ ਵਰਗਾ ਦੋ ਕੌਡੀ ਦਾ ਬੰਦਾ ਨਹੀਂ ਤੈਨੂੰ ਗੱਲ ਕਰਨ ਦਿੰਦਾ ਉੱਥੇ, ਨਾਲੇ ਮੈਨੂੰ ਕੋਈ ਬਾਹਲੀ ਨੌਲੇਜ ਨਹੀਂ ਹੈਗੀ ਇਹ ਕੰਮ ਦੀ।
ਸਹੀ। ਚੱਲ ਕੋਈ ਨਾ, ਉਹ ਤਾਂ ਐ ਸੀ ਚੱਲ ਨਾਲ ਸਾਰੀ ਹੁੰਦਾ ਬੰਦੇ ਦਾ।
ਹਾਂ, ਨਾਲੇ ਤੂੰ ਪਾਇਦਾ ਮੈਨੂੰ ਉੱਥੋਂ ਕਢਵਾਵੇਂਗਾ, ਨਾਲੇ ਤੂੰ ਆਪ ਆਵੇਂਗਾ।
ਰੁਪਈਆ ਖਾਸਾ ਹੈ ਕੰਮ 'ਚ ਫਿਰ ਹੈ।
ਰੁਪਈਆ ਬਹੁਤ ਹੈ, ਬਹੁਤ ਰੁਪਈਆ ਜੀ ਬਹੁਤ, ਮੈਂ ਕੋਠੀ ਬਣਾ ਗਿਆ।
ਸਹੀ। ਲੈ ਕੋਠੀ ਦਾ ਮੇਰਾ ਸਾਲਾ ਪੈਦਾ ਹੀ ਪਾਈ ਹੋਈ ਹੈ ਤੇਰੀ।
ਹਾਂ, ਉਹ ਅੰਦਰ ਮੈਂ ਪੀਓਪੀ ਕਰਾ ਦਿੱਤੀ
ਕੋਰੀ ਮਾਰੀ ਜਾਂਦਾ ਜਬਾ ਇੱਡਾ ਦਾ ਕਾੜੂਆ ਜਿੱਦੀ ਤੂੰ ਲੁੱਟ ਕਰ ਲੈ।
ਹੈ।
ਫਿਰ ਦੇਖੇ ਰੱਬ ਨੂੰ, ਚੱਲੀਏ ਫਿਰ ਆਪਾਂ ਬਾਹਰ, ਪੈਸੇ ਨੂੰ ਭਾਈ ਫੜਾ ਦੇ ਤੂੰ।
ਹਾਂ, ਦੇਖ ਫਿਰ ਹੁਣ ਕੁੱਤ ਕੁੱਤ ਕੁੱਤੇ, ਹਾਂ ਕੁੱਤ ਕੁੱਤੇ ਹੁੰਦੇ ਨੇ ਹੁਣ ਤਾਂ ਦਾਰੂ ਨੂੰ ਹੈ।
ਹਾਂ ਹਾਂ, ਆ ਜਾ ਫਿਰ, ਕੋਈ ਨਾ, ਹੋਰ ਆ ਜਾ, ਆ ਜਾ ਰਾਮ।
ਹੁਣ ਤਾਂ ਹਾਏ ਦਾਰੂ, ਹਾਏ ਦਾਰੂ, ਹਾਏ ਦਾਰੂ ਹੋ ਰਹੀ ਹੈ।
ਮਰ ਜਾਣਾ, ਪਤਾ ਨਹੀਂ ਕਿੱਧਰ ਨਿਕਲਿਆ, ਮਾੜਾ ਜਿਹਾ ਪੈਰ ਕੀ ਲੋਟ ਹੋ ਗਿਆ, ਉਹੀ ਨਹੀਂ ਘਰੇ ਖੜਦਾ ਹੈਗਾ ਬੇੜੀ ਪੱਠੀ ਵਾਲਾ।
ਨੀ ਮੰਮੀ, ਆਂਡਿਆਂ ਵਾਸਤੇ ਸੌ ਰੁਪਏ ਦੀ।
ਮੈਂ ਹਾਂ। ਕਿਆ ਸੌ ਰੁਪਇਆ ਦੇਈ ਤੈਨੂੰ ਇੱਥੇ ਕਮਾਉਂਦਾ ਥੱਕੇਗਾ?
ਲੈ ਦੇ ਦੇ, ਫੇਰ ਕੀ ਹੋ ਗਿਆ?
ਹੈ ਨਹੀਂ ਮੇਰੇ ਕੋਲ ਤਾਂ।
ਨੀ ਮੈਂ ਕਣਕ ਵੇਚ ਕੇ ਆਣਾਗਾ।
ਕਣਕ ਵੇਚ ਕੇ ਨਾ ਤੇਰਾ ਬਾਈ ਜੇ ਬੜੇ ਤੇਰਾ ਕਣਕ ਵੇਚ ਬਚਾਵਾਂ ਤੈਨੂੰ ਕਣਕ, ਬਚਾਵਾਂ ਤੈਨੂੰ ਕਣਕ ਹੈ?
ਐ
ਤੈਨੂੰ ਸ਼ਰਮ ਨਹੀਂ ਆਈ?
ਮੈਂ ਆਂਡੇ ਖਾ ਕੇ ਆਣੇ ਨੇ।
ਖਵਾਵਾਂ ਤੈਨੂੰ ਆਂਡੇ? ਹੈਗਾ ਤੇਰਾ ਬੂਥਾ ਅੰਡੇ ਵਾਲਾ? ਮੈਨੂੰ ਇਹ ਦੱਸ ਪਹਿਲਾਂ।
ਹਾਂ,
ਕਣਕ ਨੂੰ ਨਾ ਕਹੀਂ ਏਦੋਂ ਬਾਅਦ ਮੂੰਹ ਕੁੱਟ ਦੂੰ ਤੇਰਾ ਮੈਂ।
ਫਿਰ ਤੂੰ ਸੌ ਰੁਪਏ ਦੇ ਦੇ।
ਤੈਨੂੰ ਆਏ ਪਤਾ ਤੇਰਾ ਪਿਓ ਕਿੱਥੇ ਹੈਗਾ?
ਪਤਾ ਨਹੀਂ।
ਵੇਚਿਆ ਨਹੀਂ ਫਿਰ ਆ ਜਾਨਾ ਗਾ ਦਿੰਦਾ ਕਿਹੜਾ ਕਣਕ ਤੇ ਪੈਸੇ ਦੇ ਦੇ, ਕਦੇ ਇਹਨੂੰ ਕਣਕ ਦੇ ਦੇ।
ਮੇਰੀ ਗੱਲ ਸੁਣ ਲਾ, ਮੇਰੇ ਕੋਲ ਤਾਂ ਚਵਾਨੀ ਇੱਕ ਨਹੀਂ ਹੈਗੀ। ਨਾਲੇ ਮੈਂ ਦੁਕਾਨ ਵਾਲ ਨੂੰ ਕਹਿ ਕੇ ਆਉਂ ਵੀ ਨਾ ਇਹਨੂੰ ਉਧਾਰ ਚੀਜ਼ ਦੇਈ, ਨਾ ਇਹ ਤੋਂ ਕਣਕ ਲਈ।
ਲੈ,
ਰੁੜ ਜਾਣਾ ਨਾ ਤਪਾ ਲਈ, ਐਡਾ ਬਿੱਲ ਬਣਾਇਆ ਉਹਨਾਂ ਦੁਕਾਨ ਵਾਲੇ ਦਾ।
ਫਿਰ ਠੰਡ ਆ ਰਹੀ ਹੈ ਕਿ ਮੈਂ ਅੰਡੇ ਖਾ ਲੂੰਗਾ।
ਠੰਡ ਤੈਨੂੰ ਹੀ ਲੱਗਦੀ ਆ ਇਕੱਲੇ ਨੂੰ, ਮੈਨੂੰ ਤਾਂ ਲੱਗਦੀ ਨਹੀਂ।
ਫਿਰ ਮੈਨੂੰ ਪਾਪਾ ਦੱਸ ਦੇ ਕਿੱਥੇ, ਮੈਂ ਪਾਪੇ ਤੋਂ ਲੈ ਲੂੰ ਪੈਸੇ।
ਮੈਨੂੰ ਕੀ ਪਤਾ ਪਾਪੇ ਦਾ, ਪਾਪਾ ਕਿੱਥੇ ਬਿੰਦੂ ਦੇ ਪਿੱਛੋਂ ਆ ਜਾਂਦਾਗਾ।
ਕੋਈ ਨਾ, ਫਿਰ ਨਾ ਦੇ ਪੈਸੇ।
ਕੀ ਕਰੇਗਾ ਫਿਰ ਨਾ ਦਿੱਤੇ ਦਾ ਫੇਰ?
ਮੈਨੂੰ ਪਤਾ ਪਾਪੇ ਦੇ ਬਟੂਏ ਚੋਂ ਕੱਢਦੀ ਹੁੰਦੀ ਆ ਚੋਰੀਆਂ, ਮੈਂ ਦੱਸੂਗਾ ਪਾਪੇ ਨੂੰ।
ਤੇਰਾ ਬੋਏ ਜੇ ਬੇੜਾ ਰੁੜ ਜਾਣਾ। ਹੁਣ ਤੂੰ ਮੇਰੇ ਸਾਹਮਣੇ ਕਹਿਣਾ, ਕੱਲ ਨੂੰ ਕਿਸੇ ਹੋਰ ਸਾਹਮਣੇ ਕਹੇਗਾ, ਤੇਰੇ ਪਿਓ ਨੂੰ ਕਹੇਗਾ ਕੰਜਰ ਨੂੰ।
ਫਿਰ ਕੱਢਦੀ ਨਾ ਹੈਗੀਆਂ ਗੀ।
ਕਿੱਦਾਂ ਕੱਢੇ ਨੇ?
ਤੂੰ ਕਣਕ ਦਿੰਦੀ ਨਹੀਂ।
ਨਾ ਕਣਕ ਨਹੀਂ ਦਿੰਦੀ, ਬੇੜੀ ਬੈਠੇ ਰੱਖ, ਮੈਂ ਭੌਂਕਦਾਗਾ।
ਕੋਈ ਨਾ, ਮੈਂ ਘਰੇ ਨਹੀਂ ਆਉਂਦਾ ਹੈਗਾ ਮੈਂ ਹੁਣ।
ਦਫਾ ਹੋ ਜਾ ਚੰਗਾ। ਇਹ ਨਹੀਂ ਲੋਟ ਆਉਂਦਾ ਲੈ ਟਿੱਡਾ ਜਾ ਮੈਥੋਂ ਨਾ ਉਹਨੂੰ ਕੰਜਰ ਨੂੰ ਸ਼ਰਮ ਹੈ ਮਾੜੀ ਮੋਟੀ ਵੀ ਘਰੇ ਵੜ ਜਾ ਮੈਂ। ਉਧਰੋਂ ਆ ਚਮਲਾ ਰੱਖਿਆ ਦੁਕਾਨ ਵਾਲੇ ਨੇ, ਐਡਾ ਲਾਂਭਾ ਦਿੱਤਾ, ਕਹਿੰਦਾ ਪੈਸੇ ਬਣੇ ਪਏ ਨੇ। ਮੈਂ ਕਿਹਦੇ ਕਿਹਦੇ ਦੇਵਾਂ ਸਿਆਪਾ ਇਹਨਾਂ ਦਾ। ਬੇੜੀ ਬੈਠੀ ਰੱਖ, ਮੈਂ ਭੌਂਕਦਾ ਜਾਂਦਾਗਾ।
ਰਾਮੇ ਖੜਕਾ ਮੜਾ ਆ।
ਦੇਖ ਲੈ, ਉਹੀ ਰਲੇ ਲਿਖੇ ਦੀ ਗੱਲ ਹੁੰਦੀ ਹੈ, ਜਿਵੇਂ ਕਿੱਧਰੋਂ ਇਹ ਬੰਦਾ ਆ ਗਿਆ, ਕਿੱਧਰ ਗਿਆ ਤੀ, ਕਿਵੇਂ ਆ ਗਿਆ, ਕੋਈ ਸਮਝ ਨਹੀਂ ਆਉਂਦੀ। ਖੈਰ
ਸਾਰਾ ਮਸਲਾ ਮੋਹ ਪਿਆਰ ਦਾ ਰਾਮੇ, ਮੈਨੂੰ ਮੋਹ ਪਿਆਰ ਤੁਹਾਡਾ ਮਾਰ ਜਾਂਦਾ ਵੀਰੇ।
ਨਾ ਲੋਕਾਂ ਦਾ ਹੋਊਗਾ ਮੋਹ ਪਿਆਰ ਦਾ, ਆਪਣਾ ਤਾਂ ਦਾਰੂ ਦਾ ਹੈ।
ਹਾਂ ਹੈਂ,
ਮਸਲਾ ਦਾਰੂ ਦਾ ਆਪਣਾ ਤਾਂ।
ਸਾਰਾ ਮਸਲਾ ਦਾਰੂ ਦਾ।
ਹਾਂ, ਮਸਲਾ ਸਾਰਾ ਦਾਰੂ ਦਾ।
ਮੈਂ ਕਹਿਣਾ ਮੈਂ ਕੰਜਰ ਦਿਓ ਅੰਗਰੇਜ਼ੀ ਦੇ ਉੱਤੋਂ ਦੀਆਂ ਰੂੜੀ ਬਾਹਰ ਕਾ ਤੰਗ ਤਾਂ ਨਹੀਂ ਕਰਦੀ ਕਿਤੇ ਮੈਂ
ਭੈਣ ਮਰਾਵੇ ਖਾ ਕੇ ਰੋਟੀਆਂ ਸਾਗ ਨਾਲ ਪੈਣੀ, ਆਪਾਂ ਨਹੀਂ ਕਰਨਾ ਕੁਛ।
ਹੈਂ? ਨਾ
ਕੁਛ ਨਹੀਂ ਹੁੰਦਾ, ਆਪਾਂ ਘੁਲ ਲੈਨੇ ਉਰੇ ਦਸ ਮਿੰਟ ਹੋਏ ਜੀ ਫੇਰ ਹੋ ਜਾਂਗੇ। ਹੈਂ
ਕੁੱਤਿਆਂ 'ਚ ਰਹਿ ਰਹਿ ਕੇ ਕੁੱਤਾ ਬਣ ਗਿਆ, ਕੁੱਤੇ ਭਕਾਈ ਬਾਈ ਮਾਰਦਾ ਸਮਝ।
ਉਹ ਇੱਕ ਗੱਲ ਹੈ, ਪਹਿਲਾਂ ਤਾਂ ਇਹ ਮੇਰਾ ਸਾਲਾ ਡਿਪਕਦਾ ਹੀ ਫਿਰਦਾ ਹੁੰਦਾ ਸੀ ਟੁੱਕ ਟੇਰ ਦੀ, ਕੁੱਤੇ ਨੇ ਜ਼ਿੰਦਗੀ ਬਣਾਤੀ ਆ, ਪੀਂਦਾ ਅੰਗਰੇਜ਼ੀ ਦਾਰੂ,
ਹੈਂ ਬਾ ਵਧੀਆ ਕੰਮ ਗੁੰਜਾਇਸ਼ ਚ ਹੁਣ ਤਾਂ ਇਹ ਹੁਣ ਤਾਂ ਕੰਜਰ ਦਾ ਤਾਂ ਦਿੱਲੀ ਤੱਕ ਲਿੰਕ ਬੜਾਈ ਪਿਆਗਾ,
ਬਹੁਤ ਰੁਪਈਏ ਕਮਾਉਂਦਾ ਹੈ। ਓਏ
ਹੂੰ
ਲਿੰਕ ਬਹੁਤ ਬੜਾ ਗਿਆ ਕੰਜਰ ਦਾ।
ਦਿੱਲੀ ਕੀ ਹੈ ਕੱਟਿਆ ਫੁੱਫੜਾ?
ਜੇ ਮੈਂ ਅੱਜ ਇੱਥੇ ਨਾ ਆਉਂਦਾ ਰਾਮੇ ਤਾਂ ਮੈਂ ਦਿੱਲੀ ਹੋਟਲ ਦੇ ਵਿੱਚ ਪਿਆ ਹੁੰਦਾ ਵੀਰੇ ਸੁੱਤਾ।
ਹੂੰ ਇਹਦੇ ਕੋਲ ਨਾ ਕਹੇ, ਇਹ ਨਹੀਂ ਪਤਾ ਤੜਕੇ ਤਿਆਰ ਹੋਏ ਤੇਰੇ ਬਾਈ ਮੈਂ ਜਾਣਾ।
ਹੈਂ,
ਨਾ ਵੀ ਕਿਵੇਂ ਹੋਟਲ 'ਚ ਕਿਵੇਂ?
ਹੋਟਲ ਦਿੰਦੇ ਨੇ ਉਹ ਸਾਨੂੰ ਕੰਪਨੀ ਵਾਲੇ।
ਅੱਛਾ, ਨਾਲ ਹੋਰ ਆ ਵੀ ਉਹ ਖਾਣ ਪੀਣ ਨੂੰ ਵੀ ਸਮਾਨ ਆ।
ਅੱਛਾ ਜੀ,
ਹੋਟਲ 'ਚ ਟੋਬਾ ਵੀ ਬਣਿਆ ਹੁੰਦਾ ਹੈ ਨਹਾਉਣ ਵਾਸਤੇ।
ਖਾਸ ਹੂੰ
ਹੋਣ ਲੱਗੇ
ਨਾ
ਅੱਛਾ ਜੀ।
ਟੋਬੇ ਦਾ ਐਡਾ ਪਾਣੀ ਸਾਫ਼ ਹੁੰਦਾ ਨਾ, ਗੱਲਾਂ ਹੀ ਛੱਡ ਦੇ।
ਨਾ ਵੀ ਉਹ ਕਿਵੇਂ ਆਪਣਾ ਇਹਦੇ ਵਾਸਤੇ ਉਹ ਤਾਂ ਵੀ ਜਿਵੇਂ ਆਪਾਂ ਹੁਣ ਟੋਪੇ ਕਦੀ ਜਾ ਕੇ ਵੀ ਜਿਵੇਂ ਆਪਣੇ ਸੂਆ ਹੁੰਦਾਗਾ ਉਵੇਂ।
ਓਏ ਉਹ ਨਹੀਂ ਯਾਰ, ਤੂੰ ਹੈ ਨਲਾਇਕ। ਉਹਦਾ ਟੱਪ ਜਿਹਾ ਬਣਿਆ ਹੁੰਦਾ, ਵਿੱਚ ਸਰਫ ਘੋਲ ਕੇ ਸੱਟ ਦਿੰਦੇ ਨੇ, ਝੱਗ ਬਣ ਜਾਂਦੀ, ਵਿੱਚ ਬੰਦਾ ਬੈਠਾ ਰਹਿੰਦਾ ਕੱਪੜੇ ਲਾ ਕੇ।
ਵੱਡੀ ਵੱਡੀ ਸਾਰੀ ਖੇਲ ਜੀ ਬਣੀ ਹੁੰਦੀ ਆ।
ਅੱਛਾ ਉਹ ਤਾਂ ਉਹ ਤਾਂ ਤਾਂ ਮੇਰੇ ਸਾਲੋ ਤੀਵੀਆਂ ਵੀ ਨਾ ਹੁੰਦੀਆਂ ਹੁਣੇ ਤਾਂ।
ਹਾਂ ਹੋਰ ਹੋਣਾ
ਹੋਰ ਹੁਣ ਹੋਰ
ਹੈਂ
ਹੈ ਤਾਂ ਬੰਦਾ ਇਨਸਾਨਾਂ ਵਾਸਤੇ ਹੈ।
ਤੇ ਭੈਣ ਨੂੰ ਫਿਰ ਉੱਥੇ ਨਾ ਚੱਲੀ, ਇੱਕ ਦਿਨ ਆਪਾਂ ਬਾਗ ਚੱਲਦੇ ਆ, ਇੱਕ ਦਿਨ ਬਾਗੀ ਚੱਲਦੇ ਉੱਥੇ।
ਪੇਗ ਪਾ ਤੂੰ, ਫੇਰ ਚੱਲਦੇ ਆ, ਪਹਿਲਾਂ ਪੇਗ ਤਾਂ ਪਾ।
ਹੈਂ
ਹੂੰ ਚੱਲਾਂਗੇ ਹੋਰ।
ਪਾਣੀ ਇੰਨਾ ਸਾਫ਼ ਹੁੰਦਾ।
ਆ ਮੇਰਾ ਸਾਲਾ ਡੱਬਾ ਭਾਈ, ਇਹ ਤਾਂ ਤੂੰ ਦੂਜਾ ਕਾ ਟੱਟੀ ਵਾਲਾ ਚੱਕੀ ਫਿਰਦਾ ਡੱਬਾ ਤੂੰ।
ਇਹ ਕਿਹਨੇ ਤੇਰਾ ਫਿਰ ਇਹ?
ਆਏ ਕੰਜਰ ਤੇ ਅੱਧਾ ਤਾਂ ਮੇਰੇ ਸਾਲਿਆਂ ਨੇ ਹੋਰ ਹੀ ਕੁਛ ਕਰਤਾ ਉਰੇ ਤਾਂ।
ਚੱਲ ਫੇਰ ਹੁਣ ਤਾਂ ਖਾ ਪੀ ਲਓ, ਐਂ ਕੀ ਪਤਾ ਲੱਗਦਾ ਹੈ।
ਖਾਦੀ ਪੀਤੀ ਲੱਥਣ ਵਾਲਾ ਕੰਮ ਕਰਤਾ ਰਾਮੇ ਨੇ।
ਬਸ ਬਸ, ਇਹ ਤਾਂ ਪੇਗ ਆਪਦਾ ਪਿਆ, ਇਮਾਨਦਾਰੀ ਨਾਲ ਦੱਸੀ ਕਿ ਮੇਰਾ ਪਾਇਆ।
ਤੂੰ ਪੀ ਲੈ ਹੁਣ ਤਾਂ,
ਜਿਹੜੇ ਹਿਸਾਬ ਨਾਲ ਕੁਆਂਟੀਟੀ ਹੈ ਪੇਗ ਤਾਂ ਨੇ ਆਪਦਾ ਪਾਇਆ ਇਹਦਾ ਫੜ।
ਭਾਈ ਪਾਰਟੀ ਅੱਜ ਵਧੀਆ ਕਰੀਏ, ਦੇਖ ਲੈ ਪਹਿਲਾਂ ਅੰਗਰੇਜ਼ੀ ਦੀ ਲਿਆ ਫੜ ਕੇ, ਫਿਰ ਇੱਕ ਬੋਤਲ ਪਤਾ ਨਹੀਂ ਕਿਹਦੋਂ ਲਿਆ ਕਿਹਦੋਂ ਲਿਆ ਫੜ ਕੇ ਉਹ ਰੂੜੀ ਬਾਰ ਕਾ
ਹੂੰ ਲੈ ਫੜੋ,
ਜਿੱਥੋਂ ਮਰਜ਼ੀ ਲੈ ਆਵਾਂ, ਤੁਸੀਂ ਪੀਣ ਤੱਕ
ਮੇਰਾ
ਲੈ ਫੜ ਯਾਰ।
ਮਤਲਬ ਧਰਦੇ ਧਰਦੇ
ਸਾਲਾ ਬਾਹ ਉਰੋਂ ਲੈ ਰੂੜੀ ਬਾਰ ਕੇ ਵੀ ਫੜ ਲਿਆ ਕਿਸੇ ਤੋਂ, ਪਤਾ ਨਹੀਂ ਲੈੜੀ ਲੂੜੀ ਸੀ ਕਿਸੇ ਤੋਂ।
ਲਿੰਕ ਨੇ ਬਈ, ਕੁੱਤਿਆਂ ਨੇ ਲਿੰਕ ਬਣਾਤੇ, ਬੰਦਿਆਂ ਤੋਂ ਲਿੰਕ ਬਣੇ ਨਹੀਂ, ਕੁੱਤਿਆਂ ਨੇ ਇਹਦੇ ਲਿੰਕ ਬਣਾਤੇ।
ਹਾਂ ਵਧੀਆ ਗੱਲ ਬਾ ਗੱਲ ਤਾਂ ਇਹ ਆ।
ਹੂੰ
ਹੁਣ ਮੈਂ ਐ ਕਹਿੰਦਾ ਸੀ ਚੱਲੀ ਆਪਾਂ ਘਰੇ, ਮੈਂ ਸੰਦੀਪ ਪੁਰੀ ਆ ਗਏ ਹੋਣੇ, ਰੈਡੀਏਟਰ ਦੇਖ ਰਹੇ ਨੇ ਵੀ ਕਿਵੇਂ ਲਿਆਂਦਾ ਕਿਵੇਂ ਨਾ।
ਰੇਡੀਏਟਰ ਦੀ ਗੱਲ ਤੂੰ ਹਰੇਕ ਨੂੰ ਨਾ ਦੱਸਿਆ ਕਰ, ਤੇਰੇ ਕੁੱਟ ਪਈ ਜੂ ਰੇਡੀਏਟਰ ਕਰਕੇ। ਇਹ ਤਾਂ ਤੂੰ ਚੰਗਾ ਮੰਨ ਸੀਰੀ ਵੀ ਤੂੰ ਉਹਨੂੰ ਦੱਬੀ ਫਿਰਦਾ ਵੀ ਚੱਲ ਉਹਨੂੰ ਪਤਾ ਗੱਲ ਦਾ, ਰੇਡੀਏਟਰ ਦਾ ਤਾਂ ਕੰਮ ਖਰਾਬ ਕਰਦਾ, ਦਾਰੂ ਪਾਤੀ ਕਿ ਨਹੀਂ।
ਹੂੰ ਨਾ ਉਹ
ਤੂੰ ਹਰੇਕ ਨੂੰ ਨਾ ਦੱਸਿਆ ਕਰ, ਕਿਸੇ ਨੇ ਜਵਾਕ ਦੇ ਕੰਨ 'ਚ ਚੋਤੀ ਗੱਲ ਐਵੇਂ ਫਿਰ ਕੱਲ ਕੱਲ ਨੂੰ ਨੇਮਾ ਧਰਮਾਂ ਤੇ ਹੋਊ ਗੱਲ।
ਨਾ ਨਾ ਪਤਾ ਨਹੀਂ ਤਾਂ ਕਾਹਨੂੰ ਪਤਾ ਉਹ ਆ ਵੀ ਮੈਂ ਚਲਾ ਗਏ ਹੋਣੇ।
ਹਾਂ
ਰੱਜ
ਗੱਲ ਹੋ ਵੀ ਸਕਦੀ ਆ
ਹਾਂ,
ਇੱਕ ਤੁਸੀਂ ਆਏ ਕਿਹੋ ਚੰਗਾ ਵੀ ਕਰਨੈਲ ਤਾਂ ਪੀਂਦਾ ਨਹੀਂ ਸੀ ਦਾਰੂ, ਅਸੀਂ ਨੇ ਭਾਈ ਸੌ ਖਵਾ ਕੇ ਧੱਕੇ ਨਾਲ ਪਿਲਿਆ ਤੀ ਇਹਨੂੰ।
ਮੈਂ ਕਹੂੰਗਾ ਵੀ ਕੱਟੇ ਨੇ ਧੱਕੇ ਨਾਲ ਪਈ ਐ, ਤਾਂ ਕੱਟਾ ਕਹਿੰਦਾ ਨਹੀਂ ਮੈਂ ਦਾਰੂ ਉੱਤੇ ਡੋਲੂ ਨਹੀਂ ਬਈ ਪੀ।
ਹਾਂ
ਐਂ ਗੱਲ ਕਹਾਂਗੇ ਜਿਹੜੀ ਸਾਰੀ ਗੱਲ ਆ ਸੱਚੀ।
ਵੀ ਤੇਥੋਂ ਤੇਰੀ ਜਾਨ ਨਿਕਲਣ ਵਾਲੀ ਹੋ ਗਈ ਸੀ ਵੀ ਡੋਲੀ ਨਾ ਮੈਂ ਪੀ ਲੂੰਗਾ।
ਹਾਂ ਬਾ ਵੀ ਮੈਂ ਮੈਂ ਕਹਿੰਦਾ ਜਿਵੇਂ ਪਤਾ ਪੀਂਦੇ ਨਹੀਂ ਹੈਗੇ ਹੁਣ।
ਹਾਂ
ਆਹੋ ਵੀ ਉੱਤੋਂ ਜੇ ਕਹਿਤਾ ਸੀ
ਹਾਂ
ਚੱਲ ਉਹਦਾ ਗੱਲ ਬਣਾ ਲਾਂਗੇ ਮੌਕੇ ਤੇ, ਕਰ ਲਾਂਗੇ, ਏਡੀ ਕਿੱਡੀ ਗੱਲ ਹੈ।
ਰੱਬ ਚੱਲੀਏ ਫਿਰ ਆਪਾਂ ਹੁਣ,
ਵਧੀਆ ਰੰਗ ਦੇ ਟਾਈਮ ਨਾਲ ਵਗ ਜਾਂਗੇ।
ਹੈਨਾ?
ਆ ਫਿਰ ਦੇ ਤੁਹਾਨੂੰ।
ਤੂੰ ਤਾਂ ਮੈਂ ਹੋਰ ਕਹਿੰਦੀ ਕੱਟੇ ਫੁੱਫੜਾ ਕਹਿੰਦਾ ਵਗ ਜਾ ਦਿੱਲੀ ਨੂੰ, ਫਿਰ ਤੂੰ ਤਾਂ ਟਾਈਮ ਹੀ ਆ ਹੁਣ, ਸਿੱਧਾ ਰੋਡ ਰੋਡ ਪੈ ਜਾ ਤੇ ਪਾਤੜਾਂ ਨੂੰ ਦੜਪੇ ਨੂੰ ਹੋ ਜਾ, ਹੋਰ ਵਧੀਆ ਰਹੇਗਾ ਬਈ।
ਹਾਂ ਵਗ ਜਾ ਮੈਂ
ਨਾ ਜੀ ਜਾਣਾ ਬਾਈ ਜੇ ਕੋਈ ਜ਼ਰੂਰੀ ਹੈ, ਸਾਡੇ ਕਿਹੜੇ ਤਾਂ ਰੋਟੀ ਖਾ ਕੇ ਪੈ ਨਹੀਂ, ਸਾਨੂੰ ਤਾਂ ਕੀ ਉਹ ਹੈ।
ਕਾਨ ਹੋ ਫਾਇਦਾ ਨਹੀਂ,
ਨਾ, ਰਾਤੋਂ ਰਾਤ ਵਗ ਵੀ ਜਾਊਂ ਮੈਂ ਤਾਂ ਮੋਟਰਸਾਈਕਲ
ਔਰ ਰਾਤੋਂ ਰਾਤ ਲੰਘ ਵੀ ਉਹਦਾ ਕੀ ਵੱਡਾ ਸੰਦਾ ਮੋਟਰਸਾਈਕਲ ਇਹਦੇ ਕੋਲੇ
ਚੱਲ ਆਇਆ ਕਾੜੂ ਕੰਜਰ ਦਾ, ਜੇ ਇਸ ਕਾਸ ਦੇ ਥੱਲੇ ਬਾੜਦਾ ਰੇ ਮੋਟਰਸਾਈਕਲ ਦਾ ਮਗਰ ਆਪਾਂ ਨੂੰ ਹੀ ਜਾਣਾ ਪਊ। ਸਾਰੀ ਰਾਤ ਬੇਰਾਮੀ ਚ ਲੰਘ ਜੂਗੀ, ਇਹਨੂੰ ਉਰੀ ਰੱਖਣਾ, ਤੜਕੇ ਨੂੰ ਸਦੇਹਾ ਚਾੜ ਦਾਂਗੇ।
ਆਪਾਂ ਐਂ ਕਰਦਾ ਕਰਦਾ ਐਂ ਕਰ
ਹਾਂ ਲਾ ਫਿਰ ਜਿੱਦੇ ਗੁੱਡੇ ਚੱਲੀ ਹੈ ਹਨਾ।
ਲਾ ਰਾਮੇ,
ਹਾਂ ਪੇਖ ਤਾਂ ਹੁਣ ਸਾਂਭ ਤੇ ਉੱਤੇ ਕੀ ਰਹਿ ਗਏ ਤਾਂ।
ਆਹੋ ਆ ਫੜਾਈ ਮਾੜਾ ਜਿਹਾ ਸਮਾਨ ਮੇਰਾ,
ਹਾਂ ਲੈ
ਇੱਕ ਪੈਗ ਰਹਿ ਗਿਆ।
ਇਹ ਜੋ ਹੋ ਵੀ ਰਿਹਾ ਸਾਲ ਕਿਹੜਾ ਕੁਛ ਹੋਰ ਨਾ।
ਕੁਛ ਨਹੀਂ ਇਹ ਤਾਂ। ਆਹੋ ਇਹ ਕੀ ਹੈ।
ਚੱਲ।